ਹਾਂਜੀ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਹੇਠ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਸ਼੍ਰੀ ਭਾਗੀਰਥ ਮੀਨਾ ਜੀ ਦੀ ਅਗਵਾਈ ਹੇਠ ਅੱਜ ਦੋ ਸਬ ਡਿਵੀਜ਼ਨਾਂ, ਸਬ ਡਿਵੀਜ਼ਨ ਸ਼੍ਰੀ ਮੁਕਤਸਰ ਸਾਹਿਬ ਅਤੇ ਸਬ ਡਿਵੀਜ਼ਨ ਗਿੱਦੜਬਾਹਾ ਵਿਖੇ ਕਾਰਡਨ ਐਂਡ ਸਰਚ ਓਪਰੇਸ਼ਨ ਕਰਾਇਆ ਗਿਆ ਮਾਰਨਿੰਗ 'ਚ, ਜਿਸ ਦੌਰਾਨ ਤਕਰੀਬਨ ਇੱਕ ਸੌ ਇੱਕ ਹਜ਼ਾਰ ਅੱਸੀ ਨਸ਼ੀਲੀਆਂ ਗੋਲੀਆਂ, ਇਕਵੰਜਾ ਬੋਤਲਾਂ ਨਜਾਇਜ਼ ਸ਼ਰਾਬ ਬਰਾਮਦ ਹੋਈ ਹੈ। ਇਹ ਇਹਦੇ ਰਿਗਾਰਡਿੰਗ ਵੱਖ-ਵੱਖ ਥਾਣਿਆਂ 'ਚ ਪਰਚੇ ਦਰਜ ਕੀਤੇ ਗਏ ਨੇ ਤੇ ਤਕਰੀਬਨ ਸੱਤ ਦੋਸ਼ੀ ਇਸ 'ਚ, ਟੋਟਲ ਸੱਤ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ।
ਕਿੰਨੇ ਪਰਚੇ ਸਰ ਦਰਜ ਹੋਏ ਨੇ?
ਟੋਟਲ ਸੱਤ ਐਫ I Rs lodge ਹੋਈਆਂ ਨੇ, ਗਿੱਦੜਬਾਹਾ 'ਚ ਵੀ ਤੇ ਸ਼੍ਰੀ ਮੁਕਤਸਰ ਸਾਹਿਬ ਵਿੱਚ। ਹਾਂਜੀ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਹੇਠ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਸ਼੍ਰੀ ਭਾਗੀਰਥ ਮੀਨਾ ਜੀ ਦੀ ਅਗਵਾਈ ਹੇਠ ਅੱਜ ਦੋ ਸਬ ਡਿਵੀਜ਼ਨਾਂ, ਸਬ ਡਿਵੀਜ਼ਨ ਸ਼੍ਰੀ ਮੁਕਤਸਰ ਸਾਹਿਬ ਅਤੇ ਸਬ ਡਿਵੀਜ਼ਨ ਗਿੱਦੜਬਾਹਾ ਵਿਖੇ ਕਾਰਡਨ ਐਂਡ ਸਰਚ ਓਪਰੇਸ਼ਨ ਕਰਾਇਆ ਗਿਆ ਮਾਰਨਿੰਗ 'ਚ, ਜਿਸ ਦੌਰਾਨ ਤਕਰੀਬਨ ਇੱਕ ਸੌ ਇੱਕ ਹਜ਼ਾਰ ਅੱਸੀ ਨਸ਼ੀਲੀਆਂ ਗੋਲੀਆਂ, ਇਕਵੰਜਾ ਬੋਤਲਾਂ ਨਜਾਇਜ਼ ਸ਼ਰਾਬ ਬਰਾਮਦ ਹੋਈ ਹੈ। ਇਹ ਇਹਦੇ ਰਿਗਾਰਡਿੰਗ ਵੱਖ-ਵੱਖ ਥਾਣਿਆਂ 'ਚ ਪਰਚੇ ਦਰਜ ਕੀਤੇ ਗਏ ਨੇ ਤੇ ਤਕਰੀਬਨ ਸੱਤ ਦੋਸ਼ੀ ਇਸ 'ਚ, ਟੋਟਲ ਸੱਤ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ।
ਕਿੰਨੇ ਪਰਚੇ ਸਰ ਦਰਜ ਹੋਏ ਨੇ?
ਟੋਟਲ ਸੱਤ ਐਫ I Rs lodge ਹੋਈਆਂ ਨੇ, ਗਿੱਦੜਬਾਹਾ 'ਚ ਵੀ ਤੇ ਸ਼੍ਰੀ ਮੁਕਤਸਰ ਸਾਹਿਬ ਵਿੱਚ। ਹਾਂਜੀ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਹੇਠ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਸ਼੍ਰੀ ਭਾਗੀਰਥ ਮੀਨਾ ਜੀ ਦੀ ਅਗਵਾਈ ਹੇਠ ਅੱਜ ਦੋ ਸਬ ਡਿਵੀਜ਼ਨਾਂ, ਸਬ ਡਿਵੀਜ਼ਨ ਸ਼੍ਰੀ ਮੁਕਤਸਰ ਸਾਹਿਬ ਅਤੇ ਸਬ ਡਿਵੀਜ਼ਨ ਗਿੱਦੜਬਾਹਾ ਵਿਖੇ ਕਾਰਡਨ ਐਂਡ ਸਰਚ ਓਪਰੇਸ਼ਨ ਕਰਾਇਆ ਗਿਆ ਮਾਰਨਿੰਗ 'ਚ, ਜਿਸ ਦੌਰਾਨ ਤਕਰੀਬਨ ਇੱਕ ਸੌ ਇੱਕ ਹਜ਼ਾਰ ਅੱਸੀ ਨਸ਼ੀਲੀਆਂ ਗੋਲੀਆਂ, ਇਕਵੰਜਾ ਬੋਤਲਾਂ ਨਜਾਇਜ਼ ਸ਼ਰਾਬ ਬਰਾਮਦ ਹੋਈ ਹੈ। ਇਹ ਇਹਦੇ ਰਿਗਾਰਡਿੰਗ ਵੱਖ-ਵੱਖ ਥਾਣਿਆਂ 'ਚ ਪਰਚੇ ਦਰਜ ਕੀਤੇ ਗਏ ਨੇ ਤੇ ਤਕਰੀਬਨ ਸੱਤ ਦੋਸ਼ੀ ਇਸ 'ਚ, ਟੋਟਲ ਸੱਤ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ।
ਕਿੰਨੇ ਪਰਚੇ ਸਰ ਦਰਜ ਹੋਏ ਨੇ?
ਟੋਟਲ ਸੱਤ ਐਫ I Rs lodge ਹੋਈਆਂ ਨੇ, ਗਿੱਦੜਬਾਹਾ 'ਚ ਵੀ ਤੇ ਸ਼੍ਰੀ ਮੁਕਤਸਰ ਸਾਹਿਬ ਵਿੱਚ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।